Khabar ਸੁਨਾਮ ਤੋਂ ਹੈ, ਜਿੱਥੇ ਕੈਬਨਿਟ ਮੰਤਰੀ ਅਮਨ ਅਰੋੜਾ ਵੱਲੋਂ ਸੱਤਰ ਲੱਖ ਰੁਪਏ ਦੀ ਲਾਗਤ ਨਾਲ ਤਿਆਰ ਕੀਤੇ ਗਏ ਵਾਕਿੰਗ ਟਰੈਕ ਦਾ ਉਦਘਾਟਨ ਕੀਤਾ ਗਿਆ। ਮੰਤਰੀ ਅਮਨ ਅਰੋੜਾ ਨੇ ਕਿਹਾ ਕਿ ਲੋਕ ਸੜਕਾਂ ਤੇ ਆਮ ਤੌਰ ਤੇ ਸੈਰ ਕਰਦੇ ਦੇਖੇ ਜਾਂਦੇ ਹਨ, ਪਰ ਤੇਜ਼ ਰਫ਼ਤਾਰ ਵਾਹਨਾਂ ਨਾਲ ਕਦੇ ਵੀ ਦੁਰਘਟਨਾ ਹੋ ਸਕਦੀ ਹੈ, ਜਿਸ ਦੇ ਚੱਲਦੇ ਉਹਨਾਂ ਨੇ ਸੁਨਾਮ ਸ਼ਹਿਰ ਵਾਸੀਆਂ ਲਈ ਇਹ ਵਾਕਿੰਗ ਟਰੈਕ ਬਣਵਾਇਆ ਹੈ। ਇਸ ਨਾਲ ਲੋਕਾਂ ਨੂੰ ਜਿੱਥੇ ਵਧੀਆ ਵਾਤਾਵਰਨ ਵਿੱਚ ਸੈਰ ਕਰਨ ਦਾ ਮੌਕਾ ਮਿਲੇਗਾ, ਉੱਥੇ ਹੀ ਉਹਨਾਂ ਕਿਹਾ ਕਿ ਇੱਥੇ ਸਟਰੀਟ ਲਾਈਟਾਂ ਲਵਾਈਆਂ ਜਾਣਗੀਆਂ ਅਤੇ ਨਾਲ ਹੀ ਚੌਂਤੀ ਸੌ ਦੇ ਕਰੀਬ ਰੁੱਖ ਲਗਾਏ ਜਾਣਗੇ, ਤਾਂ ਕਿ ਲੋਕ ਵਧੀਆ ਹਰੇ ਭਰੇ ਵਾਤਾਵਰਨ ਵਿੱਚ ਸੈਰ ਕਰ ਸਕਣ ਅਤੇ ਤਾਜ਼ੀ ਹਵਾ ਦਾ ਆਨੰਦ ਲੈ ਸਕਣ। ਇਸ ਮੌਕੇ ਸੁਨਾਮ ਵਾਸੀਆਂ ਨੇ ਵੀ ਇਸ ਵਾਕਿੰਗ ਟਰੈਕ ਬਾਰੇ ਬੋਲਦੇ ਕਿਹਾ ਕਿ ਇਹ ਮੰਤਰੀ ਅਮਨ ਅਰੋੜਾ ਦਾ ਬਹੁਤ ਵਧੀਆ ਉਪਰਾਲਾ ਹੈ, ਕਿਉਂਕਿ ਸੜਕਾਂ ਤੇ ਉਹ ਆਪਣੀ ਜਾਨ ਨੂੰ ਜੋਖਿਮ 'ਚ ਪਾ ਕੇ ਹੀ ਸੈਰ ਕਰਨ ਜਾਂਦੇ ਸਨ, ਪਰ ਵਾਕਿੰਗ ਟਰੈਕ ਤੇ ਹੁਣ ਸੈਰ ਕਰਕੇ ਉਹ ਜਿੱਥੇ ਤਾਜ਼ੀ ਹਵਾ ਦਾ ਆਨੰਦ ਲੈ ਸਕਣਗੇ, ਉੱਥੇ ਹੀ ਆਪਣੇ ਆਪ ਨੂੰ ਵੀ ਸੁਰੱਖਿਅਤ ਮਹਿਸੂਸ ਕਰਨਗੇ।
ਬੜੇ ਲੰਬੇ ਸਮੇਂ ਤੋਂ ਮੇਰੇ ਇਹ ਮਾਈਂਡ ਦੇ ਵਿੱਚ ਚੱਲ ਰਿਹਾ ਸੀਗਾ, ਜਦੋਂ ਮਿਨਿਸਟਰ ਜਾਂ ਐਮਐਲਏ ਨਹੀਂ ਵੀ ਬਣੇ ਸੀਗੇ, ਵੀ ਅ, ਜਿਹੜੇ ਆਪਣੇ ਸ਼ਹਿਰ ਦੇ ਇਧਰਲੇ ਪਾਸੇ ਦੇ ਲੋਕ ਨੇ ਜਿਹੜੇ, ਉਹ ਵਿਚਾਰੇ ਸੈਰ ਕਰਨ ਦੇ ਲਈ ਸਵੇਰੇ ਸਵੇਰੇ ਅ, ਬਠਿੰਡਾ ਰੋਡ ਦੇ ਉੱਪਰ, ਲਖਮੀਰ ਵਾਲਾ ਰੋਡ ਦੇ ਉੱਪਰ, ਮੇਨ ਰੋਡ ਦੇ ਉੱਪਰ ਜਾਂਦੇ ਸੀਗੇ, ਜਿਹਦੇ ਨਾਲ ਹਮੇਸ਼ਾ ਇੱਕ ਮਨ ਦੇ ਵਿੱਚ ਡਰ ਖਤਰਾ ਬਣਿਆ ਰਹਿੰਦਾ ਸੀਗਾ ਕਿ ਕਿਤੇ ਪ੍ਰਮਾਤਮਾ ਨਾ ਕਰੇ, ਕੋਈ ਖੁਦਾ ਨਾ ਖਾਸਤਾ ਕੋਈ ਐਕਸੀਡੈਂਟ ਨਾ ਹੋ ਜੇ, ਕੋਈ ਘ- ਘਟਨਾ ਨਾ ਵਾਪਰ ਜੇ। ਇਹ ਸ਼ੁਰੂ ਤੋਂ ਹੀ ਮਾਈਂਡ ਦੇ ਵਿੱਚ ਚੱਲਦਾ ਰਹਿੰਦਾ ਸੀਗਾ। ਸੋ ਫਿਰ ਜਦੋਂ ਆਪਣੀ ਸਰਕਾਰ ਬਣੀ ਤੇ ਡਿਵੈਲਪਮੈਂਟ ਦੇ ਪ੍ਰੋਜੈਕਟਸ ਕਨਸੀਵ ਕੀਤੇ, ਉਦੋਂ ਸਭ ਤੋਂ ਪਹਿਲੇ ਪ੍ਰੋਜੈਕਟਾਂ ਦੇ ਵਿੱਚੋਂ ਇਹ ਸੀਗਾ ਕਿ ਸਰਹੰਦ ਚੋਂ ਦੇ ਨਾਲ ਨਾਲ ਇਹ ਜਿਹੜਾ ਵਾਕਿੰਗ ਟਰੈਕ ਹੈ ਇਹ ਬਣੇ, ਕਿਉਂਕਿ ਇਹ ਜਿਹੜੀ ਸੜਕ ਵੀ ਅ, ਬਣੀ ਸੀਗੀ, ਇਹ ਉਸ ਸਮੇਂ ਜੋ ਡੈਡੀ ਐਮਐਲਏ ਸੀਗੇ ਚੁਰਾਨਵੇਂ ਪਚਾਨਵੇਂ ਦੇ ਵਿੱਚੋਂ, ਤੁਹਾਡੇ ਯਾਦ ਹੋਏਗਾ, ਉਦੋਂ ਅ, ਇੱਥੇ ਟੱਕ ਲਵਾ ਕੇ ਗਏ ਸੀ। ਉਦੋਂ ਫਿਰ ਇਹ ਸੜਕ ਕਨਸੀਵ, ਹਾਂ, ਉਦੋਂ ਉਦੋਂ ਇਹ ਪ੍ਰੋਜੈਕਟ ਕਨਸੀਵ ਹੋਇਆ ਸੀਗਾ ਤਾਂ ਕਿ ਜਿਹੜੇ ਫਲੱਡਸ ਆਉਂਦੇ ਸੀਗੇ ਉਹਨਾਂ ਨੂੰ ਨੂੰ ਸ਼ਹਿਰ ਨੂੰ ਨੁਕਸਾਨ ਨਾ ਹੋਵੇ।
ਚਾ- ਚਾਂਦੀ ਚਾਂਦੀ ਦੀ ਕਹੀ ਨਾਲ ਮੈਂ ਵਿੱਚ ਦੇਗਾ।
ਤੇ ਫਿਰ ਹੁਣ ਮੇਰੇ ਮਾਈਂਡ ਦੇ ਵਿੱਚ ਸੀਗਾ ਕਿ ਵਾਕਿੰਗ ਟਰੈਕ ਵੀ ਜਿਹੜਾ ਉਹ ਬਣਨਾ ਚਾਹੀਦਾ ਤਾਂ ਕਿ ਲੋਕ ਅ, ਘਟਨਾਵਾਂ ਤੋਂ ਬਚ ਸਕਣ। ਸੋ ਉਹਦੀ ਨਾਲ ਦੀ ਨਾਲ ਇਸ ਪ੍ਰੋਜੈਕਟ ਦੇ ਉੱਪਰ ਕੰਮ ਸ਼ੁਰੂ ਕੀਤਾ ਤੇ ਹੁਣ ਅੱਜ ਮੈਨੂੰ ਅ, ਖੁਸ਼ੀ ਮਹਿਸੂਸ ਹੋ ਰਹੀ ਹੈ। ਚੈਲੰਜਸ ਤਾਂ ਕਾਫੀ ਆਏ ਕਿ ਕਿਤੇ ਮਿੱਟੀ ਘੱਟ ਸੀਗੀ, ਕਿਤੇ ਵੱਧ ਸੀਗੀ, ਕਿਤੇ ਚੜਾਈ ਘੱਟ ਸੀ, ਵੱਧ ਸੀ, ਫਿਰ ਇਰੀਗੇਸ਼ਨ ਵਾਲਿਆਂ ਦਾ ਸੀਗਾ ਵੀ ਜੇ ਸਪੋਜ਼ ਫਲੱਡਸ ਵਗੈਰਾ ਤੋਂ, ਸੋ ਸਾਰੀਆਂ ਚੀਜ਼ਾਂ ਨੂੰ ਹੈਂਡਲ ਕਰਨ ਦੇ ਵਿੱਚ ਸਮਾਂ ਜ਼ਰੂਰ ਲੱਗਿਆ। ਤੇ ਅੱਜ ਮੈਨੂੰ ਸੁਨਾਮ ਸ਼ਹਿਰ ਨਿਵਾਸੀਆਂ ਨੂੰ ਇਹ ਦੱਸਦੇ ਹੋਏ ਖੁਸ਼ੀ ਮਹਿਸੂਸ ਹੋ ਰਹੀ ਹੈ ਕਿ ਅ, ਤੇਰਾਂ ਸੌ ਮੀਟਰ ਲੰਬਾ ਇਹ ਵਾਕਿੰਗ ਟਰੈਕ ਆ ਅੱਜ ਬਣ ਕੇ ਤਿਆਰ ਹੈ, ਤਕਰੀਬਨ ਸੱਤਰ ਲੱਖ ਰੁਪਏ ਦੀ ਲਾਗਤ ਦੇ ਨਾਲ। ਇਸ ਪ੍ਰੋਜੈਕਟ ਦੇ ਦੇ ਲਈ ਸਪੈਸ਼ਲੀ ਫੰਡਸ ਨੇ ਜਿਹੜੇ ਉਹ ਮੈਂ ਪੀਆਈਡੀਬੀ ਦੇ ਵਿੱਚੋਂ ਲੈ ਕੇ ਆਇਆ ਔਰ ਬੈਠਣ ਦਾ ਵੀ ਇੰਤਜ਼ਾਮ ਹੈ। ਇਹਦੇ ਨਾਲ ਨਾਲ ਤਕਰੀਬਨ ਸੈਂਤੀ ਸੌ ਪੇੜ ਨੇ ਜਿਹੜੇ ਵੱਡੇ ਛੋਟੇ ਬੂਟੇ ਨੇ ਜਿਹੜੇ ਉਹ ਲੱਗਣਗੇ। ਅੱਠ ਫੁੱਟ ਚੌੜਾ ਇਹ ਟਰੈਕ ਹੈ, ਤੇਰਾਂ ਸੌ ਮੀਟਰ ਲੰਬਾ ਹੈ। ਸੋ ਇਸ ਪਾਸੇ ਦੇ ਸ਼ਹਿਰ ਦੇ ਲੋਕ ਜਿਹੜੇ ਸੜਕਾਂ ਦੇ ਉੱਪਰ ਸੈਰ ਕਰਦੇ ਨੇ, ਮੇਰੀ ਉਹਨਾਂ ਨੂੰ ਬੇਨਤੀ ਹੈ ਕਿ ਆਪਦੀ ਸੇਫਟੀ ਦਾ, ਆਪਦੇ ਪਰਿਵਾਰ ਦਾ ਖਿਆਲ ਰੱਖਦੇ ਹੋਏ ਇਸ ਟਰੈਕ ਨੂੰ ਯੂਜ਼ ਕਰਨ ਤਾਂ ਕਿ ਤਾਂ ਕਿ ਲਾਹਾ ਇਹਦਾ ਆਪਾਂ ਸਾਰੇ ਲੈ ਸਕੀਏ। ਵੀ ਆਲ ਪਾਸ ਹੋਈ ਪਈ ਹੈ ਜੀ, ਉਹ ਸੀ I R F ਦੇ ਵਿੱਚ ਪੈਸਾ ਜਿਹੜਾ ਉਹ ਆ ਰਿਹਾ ਹੈ। ਇੱਥੋਂ ਸ਼ੁਰੂ ਹੋ ਕੇ ਇਹ ਅੱਗੇ ਜਖੇਪਲ ਹੁੰਦੇ ਹੋਏ, ਧਰਮਗੜ੍ਹ ਹੁੰਦੇ ਹੋਏ ਬੁਢਲਾਡੇ ਤੱਕ ਹੈ। ਇਹ ਸੜਕ ਹੈ ਜਿਹੜੀ ਇਹ ਚੌੜੀ ਹੋ ਰਹੀ ਹੈ ਤੇ ਇਹਦੇ ਨਾਲ ਨਾਲ ਟਰੈਕ ਦੇ ਨਾਲ ਨਾਲ ਲਾਈਟਸ ਦੀ ਪ੍ਰੋਵੀਜ਼ਨਿੰਗ ਹੈ ਜਿਹੜੀ ਉਹ ਵੀ ਉਸ ਰੋਡ ਦੇ ਵਿੱਚ।
ਇਹ ਜੀ ਜਿਹੜਾ ਵਾਕਿੰਗ ਟਰੈਕ ਆ ਸ਼ਹਿਰ ਨਿਵਾਸੀਆਂ ਵਾਸਤੇ ਬਹੁਤ ਹੀ ਵਧੀਆ। ਸਵੇਰੇ ਜਦੋਂ ਸੈਰ ਤੇ ਆਪਾਂ ਆਉਣੇ ਆ, ਇੰਨੀ ਵਧੀਆ ਚੀਜ਼ ਬਣਾਈ ਆ। ਤੁਸੀਂ ਐਂ ਦੇਖ ਲਓ ਜੀ, ਮਤਲਬ ਜੀ ਵੀਰ ਜੀ, ਸਵੇਰੇ ਸੈਰ ਕਰਨ ਵਾਸਤੇ ਇੱਥੇ ਪਹਿਲਾਂ ਬਹੁਤ ਗੰਦਗੀ ਸੀ ਜੀ, ਠੀਕ ਹੈ ਜੀ। ਟਰੈਕ ਬਣਨ ਤੋਂ ਬਾਅਦ ਮਨ ਨੂੰ ਖੁਸ਼ੀ ਪ੍ਰਾਪਤ ਹੋ ਰਹੀ ਆ ਵੀ ਹਾਂ ਜੀ, ਸ਼ਹਿਰ ਨਿਵਾਸੀਆਂ ਵਾਸਤੇ ਮੰਤਰੀ ਨੇ ਅਮਨ ਅਰੋੜਾ ਜੀ ਨੇ ਬਹੁਤ ਹੀ ਵਧੀਆ ਉਪਰਾਲਾ ਕੀਤਾ ਜੀ। ਇਹ ਇਹਦੇ ਨਾਲ ਸ਼ਹਿਰ ਨਿਵਾਸੀਆਂ ਨੂੰ ਬਹੁਤ ਹੀ ਲਾਭ ਹੋਊਗਾ ਜੀ।
ਸਰ ਜੀ, ਇਸ ਤਰ੍ਹਾਂ ਜਿਹੜਾ ਟਰੈਕ ਬਣਾਏ ਬਹੁਤ ਵਧੀਆ ਬਣਾਇਆ। ਆਪਣੇ ਸਵੇਰੇ ਸੈਰ ਕਰਨ ਵਾਸਤੇ ਤੰਦਰੁਸਤ ਵੀ ਰਹਾਂਗੇ ਆਪਾਂ ਇਹਦੇ ਨਾਲ। ਜਿਹੜੀ ਇੱਥੇ ਗੰਦਗੀ ਸੀ ਨਾਲੇ ਕਰਕੇ, ਉਹ ਗੰਦਗੀ ਦੂਰ ਹੋਈ ਜੀ। ਤੇ ਆਪਣਾ ਹੁਣ ਮੰਤਰੀ ਸਾਹਿਬ ਨੂੰ ਅਸੀਂ ਇਹੀ ਰਿਕੁਐਸਟ ਕਰਦੇ ਹਾਂ ਵੀ ਆਪਣੇ ਜਿਹੜਾ ਨਾਲ ਇਹਦੇ ਰੋਡ ਹੈ, ਉਹ ਰੋਡ ਵੀ ਬਣਾਇਆ ਜਾਵੇ।